ਇਹ ਬੰਦਾ ਜੀ ਆਹ ਆਹ ਬੰਦਾ ਲੋਹਾਰੀਆਂ ਵਾਲਾ, ਇਹਨੇ ਏਰੀਆ ਗਾਲਤਾ ਸਾਰਾ ਹੀ, ਬੇੜਾ
ਸਾਰਾ ਤੂੰ ਇਲਾਕਾ ਗਾਲਿਆ ਪਿਆ ਭੈਣ ਦਾ, ਸਾਡੇ ਏਰੀਆ ਦਾ ਦਸ ਮਿੰਟ ਪਹਿਲਾਂ ਯਾਰ ਕੱਲੇ ਦਾ ਯਾਰ।
ਬਸ ਹੱਦ ਹੋ ਗਈ
ਗਰਕ ਕੀਤਾ ਪਿਆ ਆ।
ਤੇਰੇ ਤਲਾਸ਼ੀ ਦਾ ਪਤਾ ਕੀ ਖੜਾ ਇਹਨੂੰ
ਮੇਰਾ ਵੀ ਤੁਸੀਂ ਮੈਨੂੰ ਅੱਗੇ ਵਾਰਨਿੰਗ ਦਿੱਤੀ ਹੈ ਮੈਨੂੰ।
ਉਹ ਬਾਹਰ ਨਹੀਂ, ਗੁਰਦੁਆਰੇ ਲੌਸਮੈਂਟਾਂ ਕਰਾਤੀਆਂ ਸੀ ਇੰਨੀਆਂ ਵੀ ਤੂੰ ਫਿਰ ਵੀ ਨਹੀਂ ਟਲਦਾ, ਫਿਰ ਵੀ ਨਹੀਂ ਟਲਦਾ ਤੂੰ।
ਅਸੀਂ ਗੁਰਦੁਆਰਾ ਲੋਟਮੈਂਟ ਕਰਾਂਗੇ ਦਸ ਮਿੰਟ ਪਹਿਲਾਂ ਯਾਰ। ਆਹ ਹਜ਼ਾਰ ਰੁਪਏ ਦੀ ਲੋਟਮੈਂਟ ਕਰਾਈ ਹੈ ਯਾਰ, ਤੂੰ ਫੇਰ ਵੀ ਨੀ ਟਲਦਾ ਯਾਰ ਤੂੰ।
ਉਹ ਵੀ ਵੀਰ ਜੀ, ਆ ਵੇਖ ਆ ਵੀਰ।
ਇਹਦੀ ਤਲਾਸ਼ੀ ਲਓ ਜੀ, ਆਹ ਵੀਡੀਓ ਚੱਲਦੀ ਹੈ, ਤਲਾਸ਼ੀ ਲਓ ਇਹਦੀ।
ਇਹ ਤਲਾਸ਼ੀ ਦਾ ਪਤਾ ਕੀ ਯਾਰ।
ਇੱਧਰ ਆ, ਉਧਰ ਆ ਜਾ, ਇੱਧਰ ਆ ਜਾ, ਉੱਧਰ।
ਆਹ ਲਾਈਟਰ ਦਿਖਾਈ ਮਾੜੀ, ਲਾਈਟਰ ਦਿਖਾਈ।
ਚੱਲ ਕੋਈ ਨਹੀਂ, ਆ ਜਾ ਵੀਰ ਜੀ, ਚੱਲ ਮੇਰਾ ਮੇਰਾ
ਆਹ ਦੇਖ ਲਓ, ਸਰਦਾਰ ਬੰਦਾ ਤੂੰ ਬੀੜੀਆਂ ਪੀਣਾ ਆ।
ਯਾਰ ਅਸੀਂ ਕਈ ਵਾਰ ਕੋਸ਼ਿਸ਼ ਲੋਟਮੈਂਟ ਕਰਾਂਗੇ ਪਿੰਡ ਵਿੱਚ
ਇੱਕ ਵਾਰ ਨਹੀਂ ਕਈ ਵਾਰ ਸਮਝਾਤਾ ਇਹਨੂੰ ਬੰਦੇ ਦੀ ਤਰ੍ਹਾਂ।
ਉਹ ਵੀਰ ਜੀ ਦੇਖੋ, ਵਾਰਨਿੰਗ ਵੀ ਦਿੱਤੀ ਮੈਨੂੰ ਅੱਗੇ ਕਦੀ?
ਸਾਰਾ ਭੈਣ ਸਾਡਾ ਏਰੀਆ ਗਾਲਦਾ ਨੇ ਬੰਦੇ ਨੇ ਯਾਰ।
ਵਾਰਨਿੰਗ ਤੈਨੂੰ ਲੌਸਮੈਂਟ ਪਿੰਡ ਕਿੰਨੀ ਵਾਰ ਕਰਾਤੀ ਤੇਰੇ
ਨਹੀਂ ਮੇਰਾ ਵੀਰ, ਨਹੀਂ ਯਾਰ, ਨਹੀਂ ਨਹੀਂ ਮੇਰਾ ਵੀਰ ਹੈਗੀ ਆ, ਦੇਖੋ ਆ ਹੈਗੀ
ਆ ਜੇਬ ਚੈੱਕ ਕਰਾ।
ਸਮਾਨ।
ਮਤਲਬ ਆ ਦੇਖੋ,
ਆਹ ਦੇਖ ਲੈ, ਆਹ ਦਿਖਾਈ ਰਵੀ ਵੀਡੀਓ 'ਚ।
ਆਹ ਦੇਖੋ ਬਈ,
ਆ ਕੀ ਆ?
ਠੀਕ ਹੈ ਜੀ।
ਆ ਕੀ ਹੈ?
ਆ ਇੱਧਰ ਨੂੰ
ਹਾਂ ਮੇਰਾ ਵੀਰ, ਨਹੀਂ
ਆਹ ਦੇਖੋ ਵੀਰੇ,
ਕਰੀ, ਇੱਧਰ ਨੂੰ ਕਹਿਆ ਕਰ, ਰੱਖ ਹੱਥ ਦੇ ਉੱਪਰ।
ਨਹੀਂ ਮੇਰਾ ਵੀਰ, ਮੇਰਾ ਵੀਰ
ਆਹ ਦੇਖ ਲਓ ਜੀ,
ਖੋਲ ਕੀ ਹੈ? ਖੋਲ ਇਹਦੇ, ਖੋਲ।
ਇੱਕ ਵਾਰੀ ਮੇਰਾ ਵੀਰ ਵਾਰਨਿੰਗ ਦੇ ਦਿਓ ਮੇਰਾ
ਖੋਲ।
ਤੋਰੇ ਫੋਨ ਲਾ ਥਾਣੇ ਯਾਰ,
ਵੀਰ।
ਨਾ ਨਾ ਕੋਈ ਵਾਰ ਨਹੀਂ, ਥਾਣੇ ਫੋਨ ਲਾ, ਮੈਂ
ਉਹ ਮੇਰਾ ਵੀਰ, ਮੇਰਾ
ਥਾਣੇ ਫੋਨ ਲਾ।
ਕਰਦਾ ਮੁਨਸ਼ੀ ਨੂੰ ਫੋਨ।
ਭਰਾ,
ਕੋਈ ਬੋਰਿੰਗ ਬੋਰਿੰਗ ਨਹੀਂ ਵੀਰੇ।
ਅਸੀਂ ਇਹਨੂੰ ਕੱਦੇ ਕੱਦੇ ਦੇ
ਭਰਾ ਬਣ ਕੇ ਮੈਂ ਉਹ ਮੇਰਾ ਵੀਰ ਹੁਣੀ ਜੇਲ੍ਹ ਚੋਂ ਆਇਆ
ਨਾ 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 ਨਾ, ਹੈਲੋ
ਲੱਗੇ ਹੋਏ ਆ ਕੱਦੇ, ਇਹਨੂੰ ਪਤਾ ਨਹੀਂ ਹੈਗਾ।
ਹੁਣੀ ਮੇਰਾ ਵੀਰ ਜੇਲ੍ਹ ਚੋਂ ਆਇਆ, ਮੇਰਾ ਵੀਰ।
ਗੰਦ ਪਾਇਆ ਪਿੰਡ ਦੇ ਵਿੱਚ ਇਹਨੇ।
ਨਹੀਂ ਤੂੰ ਸਰਪੰਚ ਨੂੰ ਬੁਲਾ ਸਾਰੇ।
ਸਾਡੇ ਪਿੰਡ ਦੇ ਮੁੰਡੇ ਆ, ਸਰਪੰਚ ਸਾਹਿਬ ਵੀ ਆਉਂਦੇ ਆ, ਪ੍ਰਧਾਨ ਜੀ ਆ ਕੇ।
ਨਹੀਂ ਨਹੀਂ ਨਹੀਂ, ਤੂੰ ਸਾਲਾ ਮੈਂ ਨਾ ਥੱਪੜ ਮਾਰ
ਉਹ ਵੀਰ,
ਮਾਰ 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 ਮਾਰ, ਸੱਟ ਰੇ ਦੋ ਸੱਟ ਰੇ। ਇਹ ਨਾ ਲਾ, ਇਹ ਨਾ ਲਾ, ਨਾ ਨਾ ਨਾ।
ਉਹ ਵੀਰ,
ਚੱਲ ਛੱਡ ਰਵੀ।
ਉਹ ਵੀਰ ਇੱਕ ਵਾਰੀ, ਇੱਕ ਵਾਰੀ ਮਿਹਨਤ।
ਇੱਕ ਵਾਰ, ਇੱਕ ਇੱਕੋ ਵਾਰ ਨਹੀਂ, ਤੂੰ ਤੈਨੂੰ ਕਿੰਨੀ ਵਾਰ ਸਮਝਾਤਾ, ਤੂੰ ਬੰਦਾ ਹੀ ਨਹੀਂ ਬਣਦਾ, ਬੰਦਾ ਹੀ ਨਹੀਂ ਬਣਦਾ।
ਉਹ ਵੀਰ ਜੀ ਮੇਰੀ ਗੱਲ ਸੁਣ, ਅੱਗੇ ਕਿਹਾ ਕਿਹਾ ਤੇ ਅੱਗੇ ਮੈਨੂੰ
ਫਿਰ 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 ਡਾਂਗ ਫੇਰੇ ਨੇ, ਏਦਾਂ ਨਹੀਂ ਲੋਟ ਆਣਾ। ਵਾਲਿਆਂ ਨੇ ਗੰਦ ਪਾਇਆ ਪੰਜਾਬ ਵਿੱਚ।
ਮੇਰਾ ਵੀਰ ਮੈਂ ਸਿਆਣਾ ਬਣ, ਮੈਂ ਨਾ ਰਹਿਣ ਦੇ।
ਜਾਣਾ ਪੈਣਾ ਤੈਨੂੰ।
ਵੀਰੇ ਚੱਲ।
ਇਹਨੇ ਸੁਧਰਨਾ ਨਹੀਂ, ਇਹ ਸੁਧਰਨ ਵਾਲਾ ਨਹੀਂ ਹੈ। ਲੋਕਡਾਊਨ ਤੇ ਤਾਂ ਇਹਨੇ ਉਦੋਂ ਭਜਾਇਆ, ਹਜੇ ਵੀ ਨਹੀਂ ਟਲਦਾ ਇਹ।
ਤੂੰ ਥੋੜਾ ਜਵਾਕ ਗਾਲ ਪਿਆ ਸਾਡੇ ਏਰੀਆ ਦਾ, ਸੁਣ ਰਿਹਾ ਪਹਿਲਾਂ।
ਚਲੋ ਕੋਈ ਨਹੀਂ, ਗੁੱਸੇ।
ਉਹ ਵੀਰੇ ਮੈਂ
ਤੂੰ ਚਿੱਟਾ ਸੀਗਾ ਨਾ ਰਵੀ? ਇੱਕ ਮਿੰਟ, ਹੱਥੋਂ ਪਾਈ ਨਹੀਂ ਹੋਣਾ ਰਵੀ, ਰੁਕ ਜਾ ਇੱਕ ਮਿੰਟ, ਇੱਕ ਮਿੰਟ, ਮੇਰੀ ਇੱਕ ਮਿੰਟ ਗੱਲ ਸੁਣ।
ਵੀਰੇ ਮੈਂ ਗਾਹ ਨਹੀਂ ਆਉਂਦਾ ਯਾਰ।
ਗਾਂ ਤੋਂ ਕੀ ਤੂੰ ਤਾਂ ਤੇਰੇ ਕੋਲ ਇਹੋ ਜਿਹਾ ਕੇ ਕੀ
ਤੇਰੇ ਕੋਲੋਂ ਨਿਕਲਿਆ ਨਾ ਰ- ਇੱਕ ਮਿੰਟ ਲਵਲੀਨ, ਓਏ ਇੱਕ ਮਿੰਟ ਲਵਲੀਨ, ਇੱਕ ਮਿੰਟ। ਤੇਰੇ ਕੋਲੋਂ ਕੀ ਨਿਕਲਿਆ ਆ?
ਵੀਰੇ ਮੈਂ ਮੇਰਾ ਵੀਰ ਐਗ ਵੇਟ ਮੇਰੇ ਕੋਲ।
ਨਹੀਂ, ਇੱਕ ਅੱਕ ਦੋ ਆ, ਆਹ ਫੜਾ
ਇਹਦੇ ਹੱਥ 'ਚ ਫੜਾਓ ਨਾ।
ਸਾਰਾ ਏਰੀਆ ਗਾਲਾ ਪਿਆ ਤੂੰ
ਇਹਦੇ ਹੱਥ 'ਚ ਕੀ ਆ ਇਹ?
ਫੜੀਆਂ
ਕੀ ਆ ਇਹ?
ਹੈ।
ਆ
ਵੀਰੇ ਮੈਂ ਮੰਨ
ਕੀ ਆ ਇਹ?
ਰਵੀ। ਨਾ ਨਾ, ਪਿੰਡ ਲੈ ਕੇ ਚਲੋ।
ਨਹੀਂ ਰਵੀ, ਰਹਿਣ
ਆਹ ਦੇਖੋ, ਇਹਦੇ ਕੋਲੋਂ ਆਹ ਸਮਾਨ ਨਿਕਲਿਆ ਦੀ ਤਲਾਸ਼ੀ ਦੌਰਾਨ ਇਹਦੇ ਕੋਲੋਂ। ਰਵੀ ਨਾ, ਹੱਥੋਂ ਪਾਈ ਨਹੀਂ ਹੋਣਾ।
ਦੇਣ ਕਿਹਨੂੰ ਆਇਆ ਸੀ? ਕਿਹਨੂੰ ਦੇਣ ਆਇਆ ਸੀ?
ਇਹਨੂੰ ਯਾਰ
ਕਿਹਨੂੰ ਦੇਣ? ਆਹ ਮੁੰਡੇ ਨੂੰ ਦੇਣ ਆਇਆ ਸੀਗਾ।
ਵੀ ਲਹਾਰੀਆਂ
ਹਾਂ
ਕਿੱਥੇ ਦਾ ਇਹ?
ਦਾ ਬੰਦਾ ਆ
ਕਿੱਥੇ ਦਾ ਇਹ?
ਲਹਾ ਇਹ ਮੋਬਾਈਲ ਕੇ ਪੜਦਾ ਯਾਰ ਇਹ।
ਹੈ।
ਕਿਹਨੂੰ ਤੈਨੂੰ ਦੇਣ ਆਇਆ ਸੀ?
ਹਾਂ ਤੇ ਜਾ- ਤੂੰ ਤੈਨੂੰ ਹਾਕ ਮਾਰੀ ਇਹਨੇ ਸਾਡੇ ਸਾਹਮਣੇ।
ਕੋਈ ਨਹੀਂ।
ਮੈਂ ਵੀਰੇ ਰੁਕ ਜਾ, ਕੰਮੇ ਕਿਹੜਾ ਪਿੰਡ ਆ ਬਾਈ ਦਾ ਇਹਦਾ?
ਲੈ ਲੈ, ਸਾਡੋ ਸਾਨੂੰ ਪਤਾ ਹੀ ਯਾਰ। ਆ ਮੁਬਾਰਕ ਭਰੀ ਹੈ, ਮੁਬਾਰਕ ਭਰੀ ਪਿੰਡ ਆ ਇਹਦਾ।
ਪ੍ਰਧਾਨ ਜੀ, ਉਹਦਾ ਤਾਂ ਲਹਾਰੀਆਂ, ਮੇਰਾ ਤਾਂ ਹਰੇਕ ਬੰਦਾ, ਮੈਂ ਤਾਂ ਹਰੇਕ ਨੂੰ ਜਾਣਦਾ ਇੱਥੇ ਹੰਬੋਵਾਲ ਸਾਰੇ ਬੰਦਿਆਂ ਨੂੰ।
ਨਹੀਂ ਵੀਰੇ, ਗੱਲ ਸੁਣ, ਤੂੰ ਸਾਡਾ ਗਵਾਂਢੀ ਬੰਦਾ, ਠੀਕ ਆ?
ਨਹੀਂ ਵੀਰੇ, ਮੈਂ ਇੱਕ ਵਾਰੀ ਮੈਨੂੰ ਮੇਰਾ ਵੀਰ ਮਾਫ ਕਰ ਦਿਓ
ਨਹੀਂ,
ਤੂੰ ਕਿੰਨੋਂ ਜੋ
ਬਸ।
ਯਾਰ ਇੱਕ ਵਾਰ ਹੋ ਗਿਆ।
ਇੱਕ ਵਾਰ ਕਿੰਨੇ ਸਾਲ ਹੋ ਗਏ ਸਾਨੂੰ ਦੇਖਦੇ ਨੂੰ?
ਹਾਂ,
ਜੇਲ੍ਹ 'ਚ ਗਿਆ ਸੀ।
ਨਹੀਂ ਵੀਰੇ, ਮੈਂ ਦੇਖੋ ਮੈਂ ਕਦੀ ਮੈਨੂੰ ਵਾਰਨਿੰਗ ਤੁਸੀਂ ਦਿੱਤੀ ਕਦੀ ਜੀ ਮੈਨੂੰ?
ਕਿੰਨੇ ਸਾਲ ਹੋ ਗਏ?
ਨਹੀਂ ਲੋੜ
ਕਿੰਨੇ ਸਾਲ?
ਤੈਨੂੰ ਬਾਹਰ ਨਹੀਂ ਅੱਛਾ, ਤੈਨੂੰ ਬਾਹਰ ਨਹੀਂ ਦਈਏ ਕੰਮ ਦੀ।
ਗੱਡੀ ਦਾ ਚੈੱਕ।
ਤੇ ਮਾਰਦਾ ਫਿਰਦਾ ਆ ਚਿੱਟੇ ਨਾਲ, ਘਰਾਂ ਦੇ ਘਰ ਖਾਲੀ ਕਰਦੇ ਆ ਤੁਸੀਂ ਚਿੱਟੇ ਵਾਲੇ।
ਉਹ ਮੇਰੀ ਵੀਰ ਮੈਂ ਵੀਰੇ ਮੈਂ ਡੇਢ ਦੋ ਮਹੀਨੇ ਬਾਅਦ ਆਇਆ ਜੀ ਹੁਣ ਮੈਂ।
ਫਿਰ ਯਾਰ ਆਹੀ ਕੰਮ ਕਰਦੇ
ਉਹ ਬਸ ਕਰ ਯਾਰ, ਤੈਨੂੰ ਰੋਜ਼ ਦੇਖਦੇ ਆ ਅਸੀਂ, ਅੱਜ ਤੂੰ ਸਾਡੇ ਹੱਥੇ ਚੜਿਆ ਆ।
ਜਿਹੜਾ ਲਾ ਕੇ ਬੰਦਾ
ਜੇਲ੍ਹ ਕੱਟ ਕੇ ਆਏ ਆ, ਤੁਸੀਂ ਇਹੀ ਕੰਮ ਕਰਦੇ ਹੋ
ਹਾਂ,
ਮਰ ਜਾਂਦਾ, ਉਹ ਇਹੋ ਜਿਹਾ ਨਸ਼ਾ ਥੋੜੀ
ਫੇਰ? ਹਜੇ ਅਕਲ ਆਈ ਹੋ ਨਹੀਂ
ਇੱਕ ਵਾਰੀ ਮੇਰਾ
ਵੇਚਦੇ ਆ ਹੈ।
ਹੈ?
ਚੱਲ ਚੱਲ ਚਲੋ
ਹਜੇ ਅਕਲ ਆਈ ਹੋ ਨਹੀਂ ਤੁਹਾਨੂੰ? ਓ ਚੱਲਦੇ ਆ।
ਉਹ ਵੀਰ
ਇਹਨੂੰ ਪਿੰਡ ਲੈ ਕੇ ਚੱਲੋ, ਪਿੰਡ ਪਿੰਡ ਲੈ ਕੇ ਚੱਲੋ ਇਹਨੂੰ ਪਿੰਡ।
ਪਿੰਡ ਪਿੰਡ ਲੈ ਕੇ ਜਾਂਦੇ, ਪਿੰਡ ਲੈ ਕੇ ਜਾਂਦੇ ਆ। ਕੋਈ ਨਹੀਂ, ਕੋਈ ਨਹੀਂ, ਰੁਕ ਰੁਕ।
ਰਵੀ ਤੂੰ ਬਸ ਗੁੱਸਾ ਨਾ ਕਰ, ਬਾਹਰ ਕਰਨਾ ਨਾ ਕਰ।
ਲੈ ਕੇ ਜਾਂਦੇ, ਟੈਨਸ਼ਨ ਨਾ ਲੈ, ਪਿੰਡ ਨੂੰ ਦਿਖਾਉਂਦੇ।
ਹਾਂ
ਕੋਈ ਨਹੀਂ, ਕੋਈ ਚੱਕਰ ਨਹੀਂ, ਟੈਨਸ਼ਨ ਨਾ ਲੈ।
ਸਾਲਾ ਇਹ ਸਾਰਾ ਲੱਗਾ ਏਰੀਆ ਗਾਲਾ
ਇਹਨੂੰ ਇਹ- ਰਵੀ, ਇਹਨੂੰ ਇਹ ਪੁੱਛੋ ਵੀ ਇਹ ਹੁਣ ਦੇ ਕੇ ਕਿਹਨੂੰ ਆਇਆ, ਪੁੱਛੋ ਮਾੜਾ ਜਿਹਾ ਇਹਨੂੰ ਵੀ ਲੈ ਲਿਆ।
ਆਹ ਮੰਨ ਗਿਆ ਇਹ, ਕਹਿੰਦਾ ਤੇਰਾ ਨਾਂ ਲੈਂਦਾ ਬਾਈ ਉਹ, ਕਹਿੰਦਾ ਤੈਨੂੰ ਦੇਣ ਆਇਆ, ਤੇਰਾ ਨਾਂ ਲੈਂਦਾ ਉਹਦੇ। ਆਹ ਦੇ ਆਹ ਦੇ, ਕਿਉਂ ਨਾ ਦੱਸ ਉਹ ਵੀਰੇ, ਉਹ ਤੇਰਾ ਨਾਂ ਲਿਆ ਉਹਨੇ।
ਕੀ ਗੱਲ ਆ? ਆਹ ਗੱਲ
ਤੇਰਾ ਨਾਂ ਲੈਂਦਾ ਵੀਰੇ।
ਤੇਰਾ ਨਾਂ ਲਿਆ ਉਹਨੇ।
ਪ੍ਰਧਾਨ ਜੀ, ਮੈਂ ਆਇਆ ਪੰਪ ਤੋਂ ਤੇਲ ਪਵਾ ਕੇ ਵਜ਼ੀਰਕ ਤੋਂ, ਮੈਂ ਲੈਣੇ ਆ ਪੈਸੇ ਹਜ਼ਾਰਪੁਰੇ ਤੋਂ, ਮੈਂ ਤਾਂ ਉੱਧਰ ਚੱਲਿਆ ਜੀ ਲੰਘਦਾ।
ਲੈ ਕੇ ਆਇਆ ਹੁਣ ਤੂੰ?
ਹੁਣ ਕਿਹਨੂੰ ਪਹਿਲਾਂ? ਸਾਡੇ ਪਿੰਡ, ਸਾਡੇ ਪਿੰਡ ਕਿਹਦੇ? ਝੂਠ ਨਾ ਬੋਲੀ, ਤੈਨੂੰ ਦੇਖਿਆ ਅਸੀਂ।
ਸਾਰਾ ਹੀ ਅਸੀਂ ਤੇਰੇ ਮੂੰਹੋਂ
ਸਾਡੇ ਤੇਰੇ ਮੂੰਹੋਂ ਸੁਣਨਾ ਸੀ, ਤੂੰ ਸਾਡੇ ਪਿੰਡ ਕਿਹਨੂੰ ਦੇ ਕੇ ਆਇਆ?
ਨੀਲੂ, ਹੁਣ ਤੂੰ
ਮੈਨੂੰ ਕਹਿੰਦਾ
ਕਿੱਥੋਂ ਆਇਆ ਹੁਣ ਇਹਨੂੰ ਪੁੱਛੀ ਕਿੱਥੋਂ ਆਇਆ।
ਤੂੰ ਸੱਚ ਬੋਲ ਸੱਚ ਬੋਲ ਇੱਕ ਵਾਰ।
ਕਹਿੰਦਾ ਸੀ।
ਡਾਂਗ ਚੱਕ ਕੋਲ ਮੇਰੇ ਕੋਲ ਫੜਾ।
ਤੂੰ ਦੇ ਕੇ ਤੂੰ ਦੇ ਕੇ ਨੀਲੂ ਦੇ ਕੇ ਨਹੀਂ ਆਇਆ?
ਆਇਆ ਕਿੱਥੋਂ ਪੁੱਛ ਬਾਈ।
ਓਏ ਇੱਕ ਮਿੰਟ, ਆ ਜਾ ਬਾਈ, ਉਰੇ ਨੂੰ ਆ ਜਾ। ਕਿਹਨੂੰ ਦੇ ਕੇ ਆਇਆ ਤੂੰ ਸਾਡੇ ਪਿੰਡ ਕਿਹਨੂੰ? ਹੁਣ ਤੂੰ ਨਿਕਲਿਆ ਸਾਡੇ ਪਿੰਡੋਂ, ਤੇਰੇ ਪਿੱਛੇ ਲੱਗੇ। ਝੂਠ ਨਾ ਬੋਲ, ਸਾਡੇ ਕੋਲੋਂ ਲੰਘਿਆ ਤੂੰ।
ਤੂੰ ਕਿੱਥੋਂ ਆਇਆ ਬਾਈ ਹੁਣ? ਤੂੰ ਕਿਹਦੇ ਕੋਲੋਂ ਆਇਆ ਹੁਣ? ਹੁਣ ਕਿੱਥੋਂ ਆਇਆ?
ਕਿਹਨੂੰ ਦੇ ਕੇ ਆਇਆ ਪਹਿਲਾਂ ਇਹ ਦੱਸ।
ਹੁਣ ਕਿੱਥੋਂ ਆਇਆ?
ਕਿਹਨੂੰ ਦੇ ਕੇ ਆਇਆ ਪਹਿਲਾਂ? ਕਿਹਨੂੰ?
ਸੱਚ ਬੋਲ, ਸੱਚ ਬੋਲ।
ਇਕੱਠੇ ਹੋਏ ਆ ਤਾਂ ਹੀ ਮੈਂ ਇੱਥੇ ਖੜਾ।
ਇੱਥੇ ਨਹੀਂ, ਇਸ ਤੋਂ ਪਹਿਲਾਂ।
ਵੀਰੇ, ਜਿਹੜਾ ਕੋਈ ਹੈਗਾ ਸੱਚਾਈ।
ਇੱਕ ਮਿੰਟ।
ਯਾਰ ਚਾਚਾ, ਸੱਚ ਦੱਸ ਵੀ ਕਿੱਧਰੋਂ ਆਇਆ?
ਹਾਂ, ਸੱਚ ਦੱਸ ਦੇ, ਤੈਨੂੰ ਛੱਡ ਦਾਂਗੇ, ਸੱਚ ਦੱਸ ਦੇ।
ਇੱਥੇ ਖੜਨ ਤੋਂ ਦਸ ਮਿੰਟ ਪਹਿਲਾਂ ਕਿੱਥੋਂ ਆਇਆ? ਕਿੱਥੋਂ ਆਇਆ?
ਕਿਹਦੇ ਕੋਲੋਂ ਆਇਆ?
ਕਿੱਥੋਂ ਆਇਆ? ਕਿਹਦੇ ਕੋਲੋਂ ਆਇਆ?
ਹਾਂ, ਸੁਣ ਲੈ, ਕਿਹਦੇ ਕੋਲੋਂ?
ਨੀਲੂ ਕੋਲ ਜੀ।
ਆ ਲੈ।
ਦੇ ਕੇ ਆਇਆ?
ਨਹੀਂ ਨਹੀਂ, ਮੈਂ ਦਿੱਤਾ ਨਹੀਂ ਵੀਰ ਜੀ ਕੁਝ ਨਹੀਂ।
ਦੇਖੋ, ਲੈ ਕੇ ਜਾਂਦਾ ਕਿਹੜਾ?
ਨੀਲੂ ਨਾਲ ਤੇਰਾ ਕੀ
ਦੇਖੋ, ਲੈ ਕੇ ਜਾਂਦਾ ਯਾਰ।
ਉਹ ਵੀਰ ਜੀ, ਮੈਨੂੰ ਦੋ ਮਹੀਨੇ ਹੋ ਗਏ ਜੀ ਮੈਨੂੰ।
ਤੂੰ ਲੈ ਕੇ ਜਾਂਦਾ ਜਾਂਦਾ ਤੂੰ ਦੰਦਾ ਨਾ ਪਹਿਲਾਂ ਉਹਨੂੰ।
ਪਹਿਲਾਂ ਪਹਿਲਾਂ ਹਾਂ, ਮੇਰੇ ਕੋਲ
ਦੰਦਾ ਸੀ ਨਾ ਫੇਰ।
ਹੁਣ ਉਹਦੇ ਨਾਲ ਗਿਆ, ਹੁਣ ਕੀ ਕਰਨ ਗਿਆ ਉਹਦੇ ਕੋਲ?
ਬੁਲਾ ਵੜਿਆ ਯਾਰ, ਨੰਬਰਦਾਰ ਨੂੰ ਬੁਲਾ, ਨਾਲੇ ਭਰਾ ਨੂੰ ਬੁਲਾ ਦੇ।
ਕਰਿਆ ਪ੍ਰਧਾਨ ਨੂੰ ਫੋਨ ਕਰਿਆ ਹੋਇਆ।
ਚੁਕਾਓ ਇਹਨੂੰ, ਚੁਕਾਓ ਯਾਰ, ਐਦਾਂ ਨਹੀਂ ਗੱਲ।
ਚਲੋ, ਤੂੰ ਸਾਡਾ ਗੁਆਂਢੀ ਆ, ਕੋਈ ਨਹੀਂ, ਸਾਡੀ ਦੁਸ਼ਮਣੀ ਨਹੀਂ ਸਾਡੀ ਕਿਸੇ
ਅਜਾੜਿਆ ਮੈਂ ਇਹਨਾਂ ਨੇ ਏਰੀਆ ਜਾੜਿਆ।
ਗੱਲ ਤਾਂ ਸੁਣ।
ਤੈਨੂੰ ਕਿੱਥੋਂ ਲੈ ਕੇ
ਸਾਡੇ ਪਿੰਡ ਕਿਹਨੂੰ ਕਿਹਨੂੰ ਦੇਣਾ ਆ?
ਤੈਨੂੰ ਮੈਂ ਛੱਡ ਦੂੰ।
ਹਾਂ।
ਆਪਣਾ ਉੱਥੇ ਦਾ ਅਹ, ਮਾਛੜ ਜਾਂ ਗਾਂਸਗੜ੍ਹ ਦਾ ਮੁੰਡਾ ਜੱਸਾ ਜੀ।
ਦੋਸਗੜ ਦਾ ਬੰਦਾ?
ਹਾਂਜੀ।
ਪੁਰਾਣੀ ਨੂੰ ਫੋਨ ਲਾ ਮੜੇ ਉਹਨੂੰ ਵੀ।
ਜੱਸ ਉਹ ਠੀਕ ਆ।
ਕਿਹੜਾ ਜੱਸਾ?
ਜੱਸ ਬੜਾ
ਮਾਛੜ ਹੈ ਜੀ।
ਰੈਸ ਮੱਛੜ।
ਗੱਡੀ ਵੱਜੀ ਜੀ ਇੱਥੇ।
ਉਹੀ ਯਾਰ ਰਾਮਗੜ੍ਹੀ।
ਕੱਲ ਆਇਆ ਮੈਂ।
ਅੱਛਾ ਅੱਛਾ, ਮੈਂ ਤੇਰੀ ਗੱਲ ਕਹਿੰਦਾ ਉਹਦਾ ਉਹਨਾਂ ਮੁੰਡਾ ਗਿਆਨੀ
ਉਹ ਕਹਿੰਦੇ ਪੰਜ ਸੌ ਰੁਪਏ ਪਿਆਰਾ ਹੈ ਲੋਕਾਂ।
ਤੁਹਾਡੇ ਚੱਕਰ ਤੇ ਨਾ ਚਿੱਟੇ ਵਾਲਿਆਂ ਦੇ ਕਦੇ ਗੱਡੀ ਉੱਥੇ ਖੜੀ ਹੁੰਦੀ ਹੈ, ਕਦੇ ਉੱਥੇ ਖੜੀ ਹੁੰਦੀ ਹੈ। ਸਾਡੇ ਪਿੰਡ ਦੀਆਂ ਜਨਾਨੀਆਂ ਸੈਰ ਨੂੰ ਨਹੀਂ ਜਾਂਦੀਆਂ ਉਧਰ ਨੂੰ।
ਜੇ ਗਾਹ ਤੋਂ ਆਉਂਗਾ।
ਅੱਛਾ, ਸਾਈਕਲ ਤੇ ਹੀ?
ਹਾਂ ਹਾਂ, ਘੰਟਾ ਹੋ ਗਿਆ ਸਾਨੂੰ ਪਿੱਛਾ ਕਰਦੇ ਨੂੰ ਇਹਦਾ, ਘੰਟਾ ਹੋ ਗਿਆ ਪੂਰਾ ਇਹਦਾ ਪਿੱਛਾ ਕਰਦੇ ਨੂੰ।
ਹਾਂ, ਸਮਾਨ ਵੀ ਕੱਢਿਆ ਇਹ ਆਪਣੇ ਪਿੰਡ 'ਚ ਹੀ ਆ ਜੀ, ਸਮਾਨ ਮਿਲਿਆ ਜੀ।
ਜਾਇਆ ਜੀ ਉਧਰ, ਇਹ ਜਾਇਆ ਉਧਰ, ਉਧਰੋਂ ਹੀ ਪਿੱਛਾ ਕੀਤਾ ਇਹਦਾ ਅਸੀਂ।
ਬੰਦੇ ਹੋ ਗਏ ਜੀ ਅਸੀਂ ਆਪਾਂ।
ਉਹ ਭੱਜ ਗਿਆ ਲਗਾ ਕੇ ਗੱਡੀ, ਉਹ ਆਪਣਾ ਖਹਿੜਾ ਛਡਾ ਕੇ ਭੱਜ ਗਿਆ।
ਉਹ ਮੁਬਾਰਕਪੁਰ ਦਾ ਸੀਗਾ।
ਹਾਂ, ਉਹ ਇਹ ਮੰਨ ਗਿਆ, ਇਹ ਕਹਿੰਦਾ ਹੈਗਾ ਸਾਂਭਿਆ ਹੋਇਆ, ਸਾਂਭਿਆ ਹੋਇਆ।
ਉੱਥੇ ਡੀਕਦਾ ਫੋਨ ਤੇ।
ਹਾਂ, ਇਹਦੇ ਹੈਗਾ ਜੀ, ਫੜ ਲਿਆ ਸਮਾਨ।
ਫੜ ਲਿਆ ਸਮਾਨ ਤਾਂ। ਇਹ ਹੁਣ ਕੱਦਾ ਡੀਕਦਾ ਉੱਥੇ ਖੜਾ ਕਿਸੇ ਨੂੰ।
ਇਹਨੇ ਛਿੱਤਰ ਮੇਰੇ ਡੰਡਾ ਤੋੜੇ ਇਹਦੇ ਨਾਲ ਤਾਂ।
ਵੀਰ ਕਾਦਾ, ਵੀਰ ਕਾਦਾ?
ਗਰੀਬਾਂ ਨੂੰ ਤੇਰਾ ਖੂਨ ਚਿੱਟਾ ਹੋ ਗਿਆ ਤੇਰਾ।
ਮੁੰਡੇ ਕਹਾਂ ਮੁੰਡੇ ਜਵਾਕ ਹੋਣੇ ਆ, ਉਹ ਵੀ ਲੋਕੀ ਉਹ ਵੀ ਲੋਕੀ ਚਿੱਟਾ ਦੇਣਗੇ।
ਕੇ ਲਾਜ ਲਾਉਣ ਲੱਗੇ
ਔਲਾਦ ਨਹੀਂ ਜੰਮ ਹੋਣੀ, ਦੇਖੋਗੇ ਫਿਰ।
ਕਿੰਨੇ ਸਾਲ ਹੋ ਗਏ ਤੈਨੂੰ ਕਰਦੇ ਨੂੰ, ਸਾਨੂੰ ਪਤਾ ਨਹੀਂ।
ਫੋਨ ਕੀਤਾ
ਹਾਂ।
ਨਹੀਂ, ਇੱਧਰ ਨੂੰ ਕਰਨਾ ਹੀ ਨਹੀਂ, ਇੱਧਰ ਦਾ ਕਿਆ ਮਤਲਬ ਆ?
ਇਹਨੂੰ ਘੰਟਾ ਇੱਕ ਪੂਰਾ ਹੋ ਗਿਆ ਇਹਦੇ ਮਗਰ ਲੱਗਿਆ ਨੂੰ, ਇੱਕ ਘੰਟਾ ਪੂਰਾ।
ਲਾ ਕੇ ਜੇ ਜਾ ਕੇ ਮੈਂ ਬੂਟ ਬਾਟ ਲਾਏ, ਰੋਟੀ ਖਾਣ ਲੱਗਾ। ਮੈਂ ਕਿਹਾ ਮੈਂ ਪਿੰਡ ਨੂੰ ਜਾਣਾ, ਮੈਂ ਰੋਟੀ ਖਾ ਲਵਾਂ। ਉਹ ਫਿਰ ਰੋਟੀ ਖਾਣ ਲੱਗਾ ਜਦੇ ਫੋਨ ਆ ਗਿਆ।
ਸਾਨੂੰ ਤਾਂ ਘੰਟਾ ਹੋ ਗਿਆ ਜੀ ਇਹਦੀ ਪਿੱਛਾ ਕਰਦੇ ਨੂੰ, ਇੱਕ ਘੰਟਾ ਪੂਰਾ। ਕਦੇ ਸਾਈਕਲ ਹੀ ਉਹ ਖੁੰਝੇ, ਕਦੇ ਪਿੰਡ ਦੇ ਸਾਈਕਲ ਹੀ ਉਹ ਖੁੰਝੇ।
ਤੁਸੀਂ ਫਿਰ ਵੀ ਤੁਹਾਨੂੰ ਬੰਦੇ ਇਕੱਠੇ ਹੁੰਦੇ ਆ, ਮੈਂ ਨਿਕਲ ਜਾਵਾਂ ਹੈ।
ਸੱਚੋ ਸੱਚ ਦੱਸ, ਸੱਚੋ ਸੱਚ ਦੱਸ ਜੀ, ਡੰਡਾ ਫੇਰ ਤੇਰੇ ਫਿਰਨਾ ਆ।
ਉਹਦੇ ਕੋਲੋਂ
ਸੱਚੋ ਸੱਚ ਦੱਸ, ਪ੍ਰਧਾਨ ਜੀ ਪੁੱਛਦੇ ਆ।
ਨਹੀਂ, ਇੱਕ ਮਿੰਟ ਦਿੱਤੀ ਜੀ, ਇੱਕ ਮਿੰਟ।
ਨਹੀਂ ਨਹੀਂ ਅੱਜ ਕੀ ਦਿੱਤਾ ਕੁਛ ਉਹਨੂੰ?
ਇਹਨੂੰ ਵੀ ਦਿੱਤੀ ਆ।
ਅੱਜ
ਗੱਡੀ ਵਾਲੇ
ਗੱਡੀ ਵਾਲੇ ਨੂੰ ਦਿੱਤੀ ਆ।
ਆ ਗੱਡੀ ਵਾਲੇ ਨੂੰ ਦੇ ਗਿਆ ਮੁਬਾਰਕਪੁਰੀ ਮੁੰਡੇ ਨੂੰ।
ਇਹਨੂੰ ਨਹੀਂ ਲਈ ਇਹਨੇ ਜੀ।
ਕਿਉਂ ਇਹਨੂੰ ਪਹਿਲਾਂ
ਫਿਰ ਤੂੰ ਇਹਨੂੰ ਆਵਾਜ਼ ਕਿਉਂ ਮਾਰੀ? ਸਾਨੂੰ ਦੇਖ ਕੇ ਇਹਨੂੰ ਇੱਧਰ ਨੂੰ ਕਿਉਂ ਲਿਆਇਆ?
ਇਹ ਮੁੱਕਰੋ ਨਾ, ਲੈਣੀ ਤਾਂ ਸੀ ਉਹਨੇ।
ਅੱਛਾ, ਦੇਣਾ ਸੀ ਸਮਾਨ ਉਹਨੂੰ। ਅੱਛਾ, ਭੱਜ ਗਿਆ ਉਹ। ਹਾਂ, ਉਹਦੀ ਤਾਂ ਤਲਾਸ਼ੀ 'ਚ ਨਿਕਲਿਆ ਨਹੀਂ ਨਾ ਕੁਛ, ਇਹਦੇ ਕੋਲੋਂ ਨਿਕਲਿਆ ਸਮਾਨ।
ਇਹਦੇ ਕੋਲ ਸੀ।
ਹਾਂ, ਵੀਡੀਓ ਸਾਰੀ ਦਸ ਮਿੰਟ ਦੀ
ਬਣਦੀ ਆ, ਤੁਸੀਂ ਗੱਲਬਾਤ ਕਰੋ।
ਛੱਡਣਾ ਨਹੀਂ ਕਿ ਤੇਰਾ ਮੂੰਹ ਕਾਲਾ ਕਰਨਾ ਪੈਂਦਾ ਤੇਰਾ।
ਕਰੋ ਤੁਸੀਂ।
ਕੋਈ ਨਹੀਂ, ਆਪਾਂ ਕੱਢ ਲੈਣੇ ਆ।
ਤੈਨੂੰ ਦੱਸਦਾ ਤੈਨੂੰ ਮੈਂ ਖੜਿਆ ਯਾਰ, ਤੈਨੂੰ ਮੈਂ ਤੂੰ ਵਿੱਚ ਵਿੱਚ ਨਾ ਕਰ, ਤੂੰ ਬੜਾ ਸ਼ੈਤਾਨ ਬੰਦਾ ਤੂੰ।
ਵੀਡੀਓ
ਕਰਾਂਗੇ ਜਿਹੜਾ ਸਹੀ ਬੰਦਾ, ਪਰ ਜਦੋਂ ਤੁਸੀਂ ਗਲਤ ਇਹੋ ਜਿਹੀਆਂ ਹਰਕਤਾਂ ਕਰਾਂਗੇ, ਇਹ ਬਹੁਤ ਮਾੜੀ ਚੀਜ਼ ਆ।
ਹਾਂ।
ਤਾਂ ਬਹੁਤ ਗਲਤ ਆ ਉਹ ਤੋਂ ਤੁਸੀਂ ਜੇ ਤੈਨੂੰ
ਤੈਨੂੰ ਪਤਾ ਲੋਕਾਂ ਦੇ ਭੋਰਾ ਭੋਰਾ ਬੱਚੇ
ਕਿੰਨੇ ਜਵਾਕ ਮਰਦੇ ਆ।
ਹੁਣ ਬਾਈ ਉਹ ਪੀਂਦਾ, ਜਿਹੜਾ ਬੰਦਾ ਪੀਂਦਾ ਉਹਦਾ ਹਾਲ ਕੀ ਹੁੰਦਾ, ਤੈਨੂੰ ਇਹ ਤਾਂ ਗੱਲ ਦਾ ਪਤਾ ਆ ਨਾ। ਫਿਰ ਤੂੰ ਗੁਰਸਿੱਖ ਬੰਦਾ ਹੋ ਕੇ ਹੁਣ ਤੈਨੂੰ ਕਿੱਡੀ ਬੜੀ ਗੱਲ ਕਹਿਤੀ ਵੀ ਤੁਸੀਂ ਆ ਦਾੜਾ ਰੱਖ ਕੇ ਤੁਸੀਂ ਇਹ ਕੰਮ ਕਰਦੇ ਆ, ਇਹ ਕਿੱਡੀ ਬੜੀ ਗੱਲ ਆ ਹੈਂ? ਇਹ ਗੁਰੂ ਦੀ ਬਦਨਾਮੀ ਹੁੰਦੀ ਹੈ ਇਸ ਗੱਲ ਦੇ ਵਿੱਚ।
ਸਿੱਧਾ ਰਸਤਾ ਸ਼ਮਸ਼ਾਨ।
ਜੇ ਤੂੰ ਇਹੋ ਜਿਹੇ ਕੰਮ ਕਰਨਾ, ਇਹਨੂੰ ਕਟਾ ਦੇ ਯਾਰ, ਕਰ ਇਹੋ ਜਿਹੇ ਕੰਮ ਕਰ, ਇਹਨੂੰ ਕਟਾ ਦੇ।
ਇਹ ਗੁਰੂ ਦੀ ਬਦਨਾਮੀ ਗੁਰੂ ਦਾ ਸਰੂਪ ਲੈ ਕੇ ਆਪਾਂ ਕੀ ਕੰਮ ਕਰਦੇ ਆ?
ਆ ਪਰ ਛੱਡ ਦੇ, ਫਿਰ ਮੋਨਾ ਬਣ ਜਾ, ਠੀਕ ਆ ਕਿ ਨਹੀਂ?
ਸਹੀ ਗੱਲ ਆ, ਪਤਾ ਬਦਨਾਮੀ ਕਿੰਨੀ, ਅਗਲਾ ਕਹਿੰਦਾ ਸਿੱਖ ਹੋ ਕੇ ਆਪਾਂ ਲੋਕਾਂ ਨੂੰ
ਕਹੇ ਦਿੱਤਾ ਸੀ, ਹੁਣ ਗੱਲ ਆ ਗਈ।
ਆਪਾਂ ਕਿਹੜੇ ਕਰਦੇ ਹੋਈਏ, ਕਿੰਨੀ ਸਾਲੀ ਬਦਨਾਮੀ ਆਪਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ।
ਸਾਨੂੰ ਪਤਾ ਸਾਡਾ ਕੌਣ ਪੀਂਦਾ, ਕੌਣ ਕਿਹਨੇ ਕਿਤੋਂ ਲੈਂਦਾ।
ਨਹੀਂ, ਉਹੀ ਗੱਲ ਆ ਨਾ ਵੀ ਤੁਸੀਂ ਇਹ ਚੀਜ਼ਾਂ
ਉੱਪਰ ਹੀ ਮੰਨਦਾ ਨਹੀਂ ਹੈਗਾ, ਪਤਾ ਨਹੀਂ ਮੰਨਿਆ ਨਹੀਂ ਹੈਗਾ।
ਪਹਿਲਾਂ ਮੰਨਿਆ ਨਹੀਂ, ਇਹ ਡੰਡਾ ਫਿਰਿਆ ਫਿਰ ਮੰਨਿਆ।
ਨਾ ਫਿਰ ਫੇਰ ਮੰਨਿਆ ਇਹ।
ਫਿਰ ਕੱਢ ਕੇ ਦਿੱਤਾ ਜੇਬ ਚੋਂ ਸਮਾਨ।
ਇਲਾਕਾ ਬਚਿਆ ਹੋਇਆ, ਤੁਸੀਂ ਇਹਨੂੰ ਵੀ ਠੋਕਣ ਲੱਗੇ ਹੋਏ।
ਹਾਂ, ਮਨਾ ਲਿਆ, ਮਨਾ ਲਿਆ।
ਪੰਦਰਾਂ ਸਾਲ ਦੇ ਜਵਾਕ ਨੇ।
ਨਾਲੇ ਪਿਆ ਦਸ ਮਿੰਟ।
ਗੱਲ ਸੁਣੋ, ਅਸੀਂ ਵੀ ਕੱਲ ਦਾ ਟਰੈਪ ਚੱਲ ਰਿਹਾ ਸਾਡਾ, ਅਸੀਂ ਵੀ ਕੱਲ ਦੇ ਪਿੱਛੇ ਲੱਗੇ ਆ ਕਿਸੇ ਨਾ ਕਿਸੇ।
ਆ ਫੜ ਲਿਆ ਜੀ।
ਇਹਨੂੰ ਅਸੀਂ ਤਾਂ ਰੇਤਾ ਵਾਲਿਆਂ ਨੂੰ ਵੀ ਕਿਹਾ ਸੀ, ਮੈਂ ਕਿਹਾ ਤੁਹਾਨੂੰ
ਸਮਾਨ ਵੀ ਫੜ ਬਰਾਮਦ ਹੋ ਗਿਆ ਇਹਦੇ ਕੋਲ।
ਨਹੀਂ ਕਰਦੇ, ਮੈਂ ਕਿਹਾ
ਕਈ ਵਾਰ ਉਦੋਂ ਇਹਨੂੰ ਸਮਝ ਆਉਣਾ ਚਾਹੀਦਾ ਸੀ।
ਆਹ ਦੇਖੋ ਜੀ, ਸਮਾਨ ਤਲਾਸ਼ੀ ਬਰਾਮਦ ਹੋ ਗਿਆ।
ਜਿਹਨੂੰ ਦੇ ਕੇ ਆਇਆ ਉਹ ਵੀ ਮੰਨਦਾ ਕਿੱਥੋਂ ਆਇਆ।
ਆਉਂਦੀ ਆ, ਆਉਂਦੀ ਆ।
ਦਾ ਦੇਖ ਲੈ, ਦੇਖ ਲੈ।
ਮੈਨੂੰ ਤਾਂ ਦੋ ਮਹੀਨੇ ਹੋ ਗਏ ਹੁਣ।
ਨਹੀਂ, ਤੂੰ ਦੋ ਮਹੀਨੇ ਜੇਲ੍ਹ ਕੱਟ ਗਿਆ ਯਾਰ।
ਸਾਨੂੰ ਉਰੇ ਦੇਖਦੇ ਹੋਗੇ ਖੜੇ ਇੱਥੇ ਦੇਖਦੇ ਤੁਸੀਂ ਲੋਕਾਂ ਖਰਾਬ ਕਰੀ ਜਾਂਦੇ, ਬਰਬਾਦ ਕਰਦੇ ਹੋਏ ਆ ਤੁਸੀਂ।
ਸਾਨੂੰ ਘੰਟਾ ਹੋ ਗਿਆ ਜੀ।
ਨੀਲੂ ਵੀ ਯਾਰ ਨੀਲੂ ਲੈ ਕੇ ਆਇਆ, ਉਹ ਵੀ ਲੈਣ ਲਿਆ ਸਮਾਨ।
ਉਹਨੇ ਵੀ ਲਿਆ ਹੈ।
ਹਾਂ, ਮੰਨ ਗਿਆ ਇਹ ਵੀਡੀਓ ਚ।
ਉਹਦਾ ਗੱਲ ਸੁਣ ਲਾ।
ਉਹਨੂੰ ਬੁਲਾਓ ਉਹਨੂੰ।
ਬੜਾ ਬੜਾ ਨੱਕ
ਕਰ ਨਾ ਨਾ।
ਇਹ ਯਾਰ ਇਹਨੇ ਮੰਨਣਾ ਨਹੀਂ ਯਾਰ, ਇਹ ਛਿੱਤਰ ਨਾ ਫਿਰ।
ਉਹ ਤੂੰ ਚੁੱਪ ਕਰ।
ਉਹ ਰਹਿਣ ਦੇ, ਐਵੇਂ ਮੂਰਖ ਵਾਲੇ ਕੰਮ ਨਹੀਂ ਕਰੀਦੇ।
ਨਹੀਂ, ਉਹ ਛੋਟੇ ਜਿਹੇ ਜਵਾਕ ਦੁਨੀਆ ਤੁਸੀਂ ਬਰਬਾਦ ਕਰੀ ਜਾਂਦੇ ਹੋ।
ਚੌਦਾਂ ਸਾਲ ਦੇ ਜਵਾਕ।
ਪਰੇ ਛੱਡਦੇ ਇਹਨੂੰ।
ਨਹੀਂ ਗਾਂ ਨੂੰ ਕਿਹਾ ਅਸੀਂ, ਸਾਨੂੰ ਪਤਾ ਕਿੰਨੇ ਚਿਰ ਦੇ ਅਸੀਂ ਇੱਥੇ ਲੱਭਦੇ ਆ ਬੱਚੇ ਅਸੀਂ ਵੀ ਸਾਡੇ ਬੱਚੇ ਨੂੰ ਖਰਾਬ ਕਰ ਰਹੇ ਹੈ।
ਆਪ ਤਾਂ ਮਾਰਨਾ, ਹੋਰ ਲੋਕਾਂ ਨੂੰ ਬਹੁਤ ਮਾਰ ਰਹੇ ਆ।
ਉਹੀ ਕਹਿੰਦਾ ਵੀ ਖੇਤੀ ਹੁੰਦੀ ਤਾਂ ਜ਼ਮੀਨ ਜ਼ਮੀਨਾਂ ਹੈਗੀ ਆ।
ਤਾਂ ਮਰਨਾ ਹੀ ਮਰਨਾ ਤੁਸੀਂ
ਪੰਜ ਸੌ ਰੁਪਏ ਦਿਹਾੜੀ ਮਿਲਦੀ ਆ, ਪੰਦਰਾਂ ਸੌ ਪੰਦਰਾਂ ਹਜ਼ਾਰ ਨਾਲ ਮਹੀਨਾ ਘਰ ਨਹੀਂ ਚੱਲੂਗਾ।
ਮੇਰਾ ਵੀ ਤੂੰ ਤਾਂ ਜਾਣਾ ਹੀ ਹੁਣ।
ਮੈਂ ਵੀਰੇ ਜਾਣਦਾ ਤਾਂ ਹੀ ਤੈਨੂੰ ਕਹਿ ਰਿਹਾ।
ਤਾਂ ਹੀ ਅਸੀਂ ਤੈਨੂੰ ਕਹਿ ਰਹੇ ਹਾਂ ਤੁਹਾਡੀ ਗੱਲ।
ਤਾਂ ਹੋਰ ਹੁੰਦਾ ਚੱਕਾ ਚੱਕੀ ਆ ਚੱਕ।
ਅਸੀਂ ਮੈਂ ਘਰੋਂ ਤੁਰਨ ਲੱਗੇ ਇਹੀ ਸੋਚਿਆ ਵੀ ਡੰਡਾ ਫੇਰ ਨਹੀਂ ਫੇਰਨਾ, ਆਪਾਂ ਬੰਦਾ ਤੂੰ ਜਾਣ ਪਛਾਣ ਕਰ।
ਉਹ ਮਾੜੀ ਮੋਟੀ ਦਾ ਸ਼ਰਮ ਕਰੋ ਯਾਰ, ਮਾੜੀ ਮੋਟੀ।
ਸਾਰਾ ਯਾਰ ਪੈਰੀ ਹੱਥ ਲਾਉਣਾ ਬਸ, ਠੀਕ ਹੈ।
ਨਹੀਂ, ਚਿੱਟੇ ਵਾਲੇ ਨਾਲ ਕਿਹੜੀ ਜਾਣ ਪਛਾਣ ਹੋਵੇ?
ਨਹੀਂ, ਕੱਲ ਨੂੰ ਤੇਰੇ ਮੇਰੀ ਕੋਲ ਗੱਲ ਸੁਣ, ਕੱਲ ਤੇਰੇ ਤੇਰਾ ਮੁੰਡਾ ਆ, ਹੁਣ ਜਵਾਕ ਜੰਮਣੇ ਆ, ਜੰਮਣੇ, ਅੱਜ ਤੂੰ ਕੰਮ ਕਰਦਾ ਮੁੰਡਾ
ਉਹੀ ਤਾਂ
ਇਹ ਸਭ ਇਹਨੂੰ ਪਤਾ, ਇਹਨੂੰ ਸਮਝਾ, ਆਹ ਗੱਲਾਂ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈ, ਇਹਨੂੰ ਪਤਾ।
ਇਹਨੂੰ ਸਮਝਾਉਣ ਦਾ ਮਤਲਬ ਹੀ ਨਹੀਂ ਬਣਦਾ।
ਠੀਕ ਹੈ, ਉਹ ਤਾਂ ਪੰਜ ਛੇ ਲੱਖ ਉਹਦੀ ਘਰ ਵਾਲੇ 'ਤੇ ਲੱਗ ਗਿਆ, ਠੀਕ ਹੈ। ਉਹਦਾ ਮੁੰਡੇ ਦਾ ਐਕਸੀਡੈਂਟ ਹੋ ਗਿਆ, ਛੇ ਸੱਤ ਲੱਖ ਉਹਦੇ ਮੁੰਡੇ 'ਤੇ ਲੱਗਿਆ ਵੀਰੇ। ਉਹ ਅੱਜ ਅੱਜ ਘਰੋਂ ਤੈਨੂੰ ਪਤਾ ਉਹਦੇ ਘਰ ਕੁਝ ਵੀ ਹੈ ਨਹੀਂ ਬੰਦੇ ਦੇ।
ਦੋ ਦੋ ਸੌ ਰੁਪਏ ਦਾ
ਦੋ ਸੌ ਲੋਕਾਂ ਦਾ ਮਗਰ ਫਿਰਦਾ ਯਾਰ ਉਹ ਵਾਲਾ। ਤੂੰ ਚਿੱਟਾ ਦੇਣਾ ਦਸ ਮਿੰਟ ਪਹਿਲਾਂ ਨੂੰ ਯਾਰ।
ਉਹਦੇ ਬੱਲੇ ਦਾ
ਉਹਦਾ ਹਾਲ ਆ ਕੇ ਦੇਖ ਤੂੰ, ਪਹਿਲਾਂ ਮਸਾਂ ਬਚਾਇਆ, ਡਾਕਟਰ ਤੋਂ ਦਾਖਲ ਕਰਾ ਕੇ ਸੀ ਉਹਨੂੰ।
ਉਹ ਪਿੱਛੇ ਜੇ ਹੁਣ ਉਹ ਪਿੱਛੇ
ਉਧਰ ਨੂੰ ਸ਼ਿੰਗਾਰੇ ਦੇ
ਹਾਂ, ਬਲੱਡ ਕੈਂਸਰ ਉਹਦੀ ਭੁੱਖ ਲੱਗਦੀ ਹੈ, ਕੀ ਥਰੋਪੀ ਲੱਗਦੀ ਹੈ ਘਰ ਵਾਲੀ ਦੇ।
ਹਾਂ ਹੈ ਉਧਰ ਬਚ ਗਿਆ ਆਪਣੇ ਕੋਲੋਂ।
ਗਲਤੀ ਉਹਦੀ ਵੀ ਆ, ਉਹਨੂੰ ਫੇਰਾ ਸਮਝਾ।
ਤੇ ਲਾਇਆ ਫੋਨ, ਤੇਰਾ ਵੀ ਨੀ ਲੱਗਿਆ ਫੋਨ। ਲੈ ਦੱਬ ਲਿਆ ਜਦੀ, ਲੈ ਸਾਰਿਆਂ ਨੂੰ ਫੋਨ ਕੀਤੇ ਆ, ਇਹਦਾ ਲੱਗਿਆ, ਇਹ ਆ ਗਿਆ, ਮਨ ਕੀਤਾ ਇਹ ਆ ਗਿਆ।
ਆਪ ਆਪ ਕੰਮ ਬਹੁਤ ਵਧੀਆ ਕਰਿਆ।
ਆ ਫੜ ਲਿਆ ਸੀ, ਕੱਲ ਤੇ ਨਿਗਾਹ ਰੱਖੀ ਆ ਇਹਦੇ ਤੇ।
ਪਹਿਲਾਂ ਜਿੰਨੀ ਵਾਰ ਹੋਇਆ ਨਾ ਬੰਦੇ ਦੱਸਿਆ ਕਹਿੰਦੇ ਵੀ ਨੀਲੂ ਜਾਂਦਾ, ਅਸੀਂ
ਦਿਹਾੜੀ 'ਚ ਕਿੰਨੇ ਵੇਚ ਦਿੰਦਾ ਆ?
ਆਇਆ ਕਦੋਂ? ਕੱਲ ਆਇਆ ਕਿ ਪਰਸੋਂ ਆਇਆ?
ਹੈ ਪੰਦਰਾਂ ਵੀਹ ਜਣਿਆਂ ਨੂੰ ਦੇ ਦਿੰਦਾ ਆ।
ਕਦੋਂ? ਕੱਲ ਆਇਆ ਕਿ ਪਰਸੋਂ ਆਇਆ?
ਬਹੁਤ ਦੂਰੋਂ ਦੂਰੋਂ ਦਸ ਆਉਂਦਾ ਫੇਰ ਕੰਮ ਸ਼ੁਰੂ ਕਰਤਾ।
ਪਰਸੋਂ ਫੇਰ ਜਦ ਫੇਰ ਲੱਗੇ।
ਉਹ ਯਾਰ
ਇਹ ਪਰਸੋਂ ਜੇਲ੍ਹ ਚੋਂ ਆਇਆ, ਆਉਂਦੇ ਨਹੀਂ ਫਿਰ ਕੰਮ ਸ਼ੁਰੂ ਕਰ ਲਿਆ।
ਉਹ ਹਾਈ ਹਾਈ ਲੈਵਲ ਉਹ ਆ ਗਿਆ ਬਾਹਰੋਂ, ਉਹਦਾ ਕਾਫੀ ਮੋਟਾ ਸਮਾਨ ਸੀ ਉਹਦੇ ਕੋਲ ਫੜਿਆ ਗਿਆ। ਆਹੋ, ਤੇਰਾ ਨਾਗਰੇ ਪੈਲਸ ਵਾਲਾ।
ਆਹੋ, ਰਾਮ ਗੌਂ ਖੜਾ।
ਆਹੋ।
ਅੱਛਾ ਗੱਲ ਸੁਣ ਲਓ ਮਿੱਤਰੋ ਮੇਰੀ, ਹੁਣ ਆ ਬੰਦੇ ਆਪਣੇ ਸਾਰੇ ਖੜੇ ਆ, ਪਿੰਡ ਵਾਲੇ ਸਾਰੇ ਖੜੇ ਆ। ਹੁਣ ਸਾਰੇ ਪਿੰਡ ਵਾਲੇ ਸਿੱਧੇ ਕਿਉਂ ਪਤਾ ਕੀ ਗੱਲ ਆ, ਜੇ ਸਾਰੇ ਕਿਵੇਂ ਕਹਿੰਦੇ ਦੱਸੋ, ਦਰਖਾਸਤ ਲਿਖਾਣੇ ਦਰਖਾਸਤ ਲਿਖਾ ਦਿੰਦੇ ਆ। ਕੱਲ ਨੂੰ ਫੇਰ ਕਹੋਗੇ ਪੰਚਾਇਤ ਵਾਲੇ ਕੁਝ ਕਰਿਆ, ਪੰਚਾਇਤ ਅਸੀਂ ਤਾਂ ਦਰਖਾਸਤ ਹੁਣ ਫੋਨ ਕਰ ਦੇਣਾ ਆ, ਠੀਕ ਹੈ ਜੀ।
ਇਹਨੇ ਤਾਂ ਆ ਜਾਣਾ ਬਾਹਰ ਉੱਥੇ।
ਹਾਂ, ਤੇ ਬਾਕੀ ਇਹ ਆ ਵੀ ਇਹਨਾਂ ਦੀ
ਇਹਨੇ ਤਾਂ ਫੇਰ ਆ ਜਾਣਾ ਬਾਹਰ।
ਨਹੀਂ ਨਹੀਂ, ਚਿੱਟੇ ਵਾਲਿਆਂ ਨੂੰ ਬਖਸ਼ਣਾ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ ਤਾਂ ਭਰਾਵਾ।
ਹੈਂ
ਚਿੱਟੇ ਵਾਲਿਆਂ ਨੂੰ ਬਖਸ਼ਣਾ ਨਹੀਂ ਚਾਹੀਦਾ ਬਿਲਕੁਲ, ਆਪੇ ਜ਼ਮਾਨਤ ਕਰਾਉਂਦਾ ਰਹੂਗਾ। ਦਸ ਵੀਹ ਹਜ਼ਾਰ
ਜੇ ਗੱਲ ਆ ਨਾ, ਗੱਲ ਇੱਕ ਹੋਰ ਆ, ਇਹ ਚ ਨਾਲ ਆਪਣੇ ਪਿੰਡ ਦਾ ਵੀ ਜਾਣਾ ਆ,
ਸਬੂਤਾਂ ਵਾਲੇ
ਪਿੰਡ ਵੀ ਜਾਣਾ ਹੁਣ ਆਪਣੇ ਦੂਜੀ ਪਿੰਡ ਦਾ ਬੰਦਾ ਵੀ ਨਾਲ ਜਾਣਾ।
ਨਹੀਂ, ਨਹੀਂ। ਨਹੀਂ ਮੈਂ ਰਾਣੇ ਇਹ ਗੱਲ ਝੂਠ ਆ, ਜਿੱਥੇ ਸ- ਵਧੀਆ ਗੱਲ ਆ, ਅਸੀਂ ਵਧੀਆ ਗੱਲ ਕਹਾਂਗੇ, ਚਿੱਟੇ ਵਾਲਿਆਂ ਨੂੰ ਨਹੀਂ ਬਖਸ਼ਣਾ।
ਹਾਂ, ਹੁਣ ਐ ਉਰੇ ਆਪਣੇ ਪਿੰਡ ਦਾ ਵੀ ਨਾਲ ਸਰਪੰਚ ਦਾ ਨਾਂ ਵਿੱਚ ਆਂਦਾ, ਹੁਣ ਆਪਣਾ ਦੇਖ ਲਓ।
ਚਿੱਟੇ ਵਾਲਿਆਂ ਨੂੰ ਨਹੀਂ ਬਖਸ਼ਣਾ।
ਉਹ ਵੀ ਉਹ ਭੱਜ ਗਿਆ ਉਹ ਰਾਜਪੂਤ।
ਉਹ ਭੱਜ ਗਿਆ ਰੌਲੇ ਚ ਪੈ ਗਿਆ।
ਐ ਤਾਂ ਕੱਲ ਨੂੰ ਫੇਰ ਮਾਫੀ ਮੰਗ ਲੂਗਾ ਯਾਰ, ਇਹ ਥੋੜਾ ਗੱਲ
ਫੇਰ
ਬਹੁਤ ਤੇਰੇ ਕੋਲ ਨਿਗਾਹ ਸੀਗੀ ਸਾਡੀ, ਉਹ ਉੱਥੇ ਤੂੰ ਖੜਦਾ ਸੀ ਨਾ, ਤੇਰੇ ਕੋਲ ਟਰੈਪ ਲੱਗਾ ਹੈ ਤਾਂ ਸਾਡਾ, ਉਹ ਉੱਥੇ ਖੜਦਾ ਸੀ ਨਾ ਰਸਤੇ ਤੇ। ਹਾਂ, ਬਹੁਤ ਤਿੰਨ ਚਾਰ ਮਹੀਨੇ ਹੋ ਗਏ ਤੈਨੂੰ ਦੇਖਦੇ ਨੂੰ।
ਕਾਦੇ ਏਦਾਂ ਲੱਗੇ ਖਿਆਲ ਰੱਖਦਾ ਸੀਗਾ ਇਸ ਚੀਜ਼ ਦਾ।
ਅਸੀਂ ਜਿੰਨੇ ਵਿਹਲੜ ਆ, ਅਸੀਂ ਸਾਰੇ ਇਸੇ ਕੰਮ ਤੇ ਆ, ਅਸੀਂ ਉਹੀ ਰੂਟ ਤੇ ਨਿਗਾਹ ਰੱਖਦੇ ਆ ਵੀ ਕਿਹੜਾ ਬੰਦਾ ਆਉਂਦਾ, ਕਿਹੜਾ ਜਾਂਦਾ।
ਇਹ ਮਾਫੀਆ ਦਾ ਕੰਮ ਹੈ ਨਹੀਂ, ਮਾਫੀਆ ਵਾਲਾ ਕੰਮ ਨਹੀਂ ਹੈਗਾ ਇੱਥੇ।
ਵਿਹਲੇ ਉੱਥੇ ਹੀ ਫਿਰਦੇ ਆ।
ਉਹ ਬਣ ਬਣਾ ਲਾ ਦੇ ਕੋਲ।
ਦਿਖਾਉਣਾ ਆ ਮਰ ਜੇ ਬੋਲਣ ਤਾਂ ਸੀ ਦੋ ਆ ਫੜਿਆ ਇਹਦੇ ਕੋਲੋਂ।
ਆ ਇੰਨਾ ਕੁ ਪੰਜ ਸੌ ਰੁਪਏ ਦਾ ਇੰਨਾ ਕੁ।
ਇਹਨਾਂ ਨੇ ਘਰਾਂ ਦੇ ਘਰ ਖਾਲੀ ਕਰਤੇ ਇਹ ਚੀਜ਼ ਨੇ। ਹਾਂ, ਇਹਦੇ ਵਿੱਚ ਹੁੰਦਾ ਆ, ਖੋਲੀ ਨਾ ਪੁਲਿਸ ਪੁਲਿਸ ਆਉਂਦੀ ਆ।
ਬੱਚੇ ਉਹ ਵੀ ਲੱਗਣਗੇ।
ਹਾਂ ਹਾਂ।
ਸਾਡਾ ਪਿੰਡ ਗਲ ਜੂਗਾ।
ਇਹਨਾਂ ਪੀਣਾ।
ਉਹ ਚਾਚਾ ਵਿੱਚ ਆ ਪੁਲਿਸ ਆਉਂਦੀ ਆ, ਉਹ ਖੋਲਣਗੇ ਆਪਣੇ। ਡਲੀ ਹੁੰਦੀ ਡਲੀ ਜੀ ਆ। ਆ ਦੇ ਖੜਾ ਸਾਹਮਣੇ, ਕਰੋ ਦਰਸ਼ਨ।
ਨਹੀਂ ਤਾਂ ਦੇਖਣ ਦਾ ਕਦੇ ਸਾਨੂੰ ਕਿਹੜਾ ਦਿਖਦਾ ਪਿਆ ਲਕੋਲਾ ਡੰਡਾ ਫੜਿਆ ਕਿਸੇ ਨੂੰ?
ਹਾਂ।
ਹਾਂ।
ਭੱਜ ਗਿਆ ਚਾਚਾ। ਦੋ ਸ਼ਬਦ ਬੰਦੇ ਬਾਰੇ, ਚਿੱਟੇ ਵਾਲਾ ਫੜਿਆ।
ਕੋਈ ਨਹੀਂ, ਕੋਈ ਨਹੀਂ, ਕਹਿੰਦੇ ਆ ਆਉਂਦੀ ਆ ਪੁਲਿਸ, ਫੇਰ ਇਹਨਾਂ ਨੂੰ ਦਿਖਾਉਂਦੇ ਆ ਤਾਰੇ ਕਿਆ ਕਿਹੜੇ ਪਿੰਡੋਂ ਆਉਂਦਾ ਇਹ।
ਹਾਂ। ਇਹ ਲੋਹਾਰੀਆਂ ਦਾ ਆ ਇਹ।
ਮੈਂ ਤਾਂ ਲੋਹਾਰੀਆਂ ਰਾਤ ਨੂੰ ਦਸ ਵਜੇ ਤੱਕ ਇੱਥੇ ਖੜੇ ਹੁੰਦੇ ਆ।
ਹਾਂ।
ਉਹਨਾਂ ਦਾ ਹਾਲ ਆ ਕੋਈ ਵਿੱਚੇ?
ਚੌਦਾਂ ਚੌਦਾਂ ਸਾਲ ਦੇ ਮੁੰਡੇ ਲੱਗੇ ਹੋਏ ਆ, ਚੌਦਾਂ ਚੌਦਾਂ ਸਾਲ ਦੇ।
ਉਹਨਾਂ ਦਾ ਘਰ ਬਰਬਾਦ ਹੋ ਗਿਆ।
ਇਹਨੇ ਇੱਕ ਟੀਕਾ
ਇਹ ਬੰਦਾ ਜੀ ਆਹ ਆਹ ਬੰਦਾ ਲੋਹਾਰੀਆਂ ਵਾਲਾ, ਇਹਨੇ ਏਰੀਆ ਗਾਲਤਾ ਸਾਰਾ ਹੀ, ਬੇੜਾ ਗਰਕ ਕੀਤਾ ਪਿਆ ਆ।
ਕਾਕਾ ਗਾਲਿਆ ਪਿਆ। ਤਲਾਸ਼ੀ ਲੱਭਦਾ ਕੀ ਹੋਣਾ ਇਹਨੂੰ?
ਉਹ ਕ- ਬਾਹਰ ਨਹੀਂ, ਗੁਰਦੁਆਰੇ ਲੌਸਮੈਂਟਾਂ ਕਰਾਤੀਆਂ ਸੀ ਇੰਨੀਆਂ।
ਮਿੰਟ ਕਰਾਂਗੇ ਦਸ ਮਿੰਟ ਪਹਿਲਾਂ ਯਾਰ।
ਤੂੰ ਫਿਰ ਵੀ ਨਹੀਂ ਟਲਦਾ, ਫਿਰ ਵੀ ਨਹੀਂ ਟਲਦਾ
ਯਾਰ। ਤੂੰ ਫਿਰ ਵੀ ਨੀ ਟਲਦਾ ਯਾਰ ਤੂੰ।
ਵੀਰ ਜੀ, ਆ ਆ ਵੀਰ।
ਇਹਦੀ ਤਲਾਸ਼ੀ ਲਓ ਜੀ, ਆ ਵੀਡੀਓ ਚੱਲਦੀ ਹੈ, ਤਲਾਸ਼ੀ ਲਓ ਇਹਦੀ। ਆਹ ਲਾਈਟਰ ਦਿਖਾਈ ਮਾਣੀ, ਲਾਈਟਰ ਦਿਖਾਈ। ਆਹ ਦੇਖ ਲਓ, ਸਰਦਾਰ ਬੰਦਾ, ਤੂੰ ਬੀੜੀਆਂ ਪੀਣਾ ਆ।
ਯਾਰ ਅਸੀਂ ਕਈ ਵਾਰ
ਇੱਕ ਵਾਰ ਨਹੀਂ, ਕਈ ਵਾਰ ਸਮਝਾਤਾ ਇਹਨੂੰ ਬੰਦੇ ਦੀ ਤਰ੍ਹਾਂ।
ਇਹ ਗਾਲਦੇ ਨੇ ਬੰਦੇ ਯਾਰ।
ਵਾਰਨਿੰਗ ਤੈਨੂੰ ਲੌਸਮੈਂਟ ਪਿੰਡ ਕਿੰਨੀ ਵਾਰ ਕਰਾਤੀ ਤੇਰੇ ਸਮਾਨ। ਆਹ ਦੇਖ ਲੈ, ਆਹ ਦਿਖਾਈ ਤਾਂ ਵੀ ਵੀਡੀਓ 'ਚ।
ਆ ਕੀ ਹੈ?
ਆ ਇੱਧਰ ਨੂੰ ਕਰੀ, ਇੱਧਰ ਨੂੰ ਕਹਿਆ ਕਰ, ਰੱਖ ਹੱਥ ਦੇ ਉੱਪਰ। ਆਹ ਦੇਖ ਲਓ ਜੀ।
ਇੱਕ ਵਾਰੀ ਮੇਰਾ ਵੀਰ ਬਾਹਰ ਦੇ
ਫੋਨ ਲਾ ਥਾਣੇ ਯਾਰ।
ਨਾ ਨਾ, ਕੋਈ ਵਾਰ ਨਹੀਂ, ਥਾਣੇ ਫੋਨ ਲਾ, ਮੈਂ ਕਰਦਾ ਮੁਨਸ਼ੀ ਨੂੰ ਫੋਨ।
ਕੋਈ ਵਾਰਨਿੰਗ ਵਾਰਨਿੰਗ ਨਹੀਂ।
ਭਰਾ ਬਣ ਕੇ ਮੈਂ ਮੇਰਾ ਵੀਰ ਹੁਣੀ ਜੇਲ੍ਹ
ਨਾ ਨਾ ਨਾ, ਹੈਲੋ।
ਇਹਨੂੰ ਪਤਾ ਨਹੀਂ ਹੈਗਾ।
ਗੰਦ ਪਾਇਆ ਪਿੰਡ ਦੇ ਵਿੱਚ ਇਹਨੇ। ਸਾਡੇ ਪਿੰਡ ਦੇ ਮੁੰਡੇ ਆ, ਸਰਪੰਚ ਸਾਹਿਬ ਵੀ ਆਉਂਦੇ ਆ, ਪ੍ਰਧਾਨ ਜੀ ਆ ਕੇ। ਮਾਰ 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 ਮਾਰ, ਸੱਟੇ ਨੇ ਦੋ ਸੱਟੇ ਨੇ। ਇਹ ਨਾ ਲਾ, ਇਹ ਨਾ ਲਾ, ਨਾ ਨਾ ਨਾ।
ਚੱਲ ਛੱਡ ਰਵੀ।
ਉਹ ਵੀਰ, ਇੱਕ ਵਾਰੀ, ਇੱਕ ਵਾਰੀ ਮੈਨੂੰ
ਇੱਕ ਵਾਰ, ਇੱਕ ਇੱਕੋ ਵਾਰ ਨਹੀਂ, ਤੂੰ ਤੈਨੂੰ ਕਿੰਨੀ ਵਾਰ ਸਮਝਾਤਾ?
ਉਹ ਵੀਰ ਜੀ, ਮੇਰੀ ਗੱਲ ਸੁਣ ਅੱਗੇ।
ਤੂੰ ਬੰਦਾ ਹੀ ਨਹੀਂ ਬਣਦਾ, ਬੰਦਾ ਹੀ ਨਹੀਂ ਬਣਦਾ। ਫਿਰ ਫਿਰ ਬੈ ਡਾਂਗ ਫੇਰੇ ਨੇ, ਏਦਾਂ ਨਹੀਂ ਲੋਟ ਆਣਾ। ਵਾਲਿਆਂ ਨੇ ਗੰਦ ਪਾਇਆ ਪੰਜਾਬ ਵਿੱਚ।
ਇਹਨੇ ਸੁਧਰਨਾ ਨਹੀਂ, ਇਹ ਸੁਧਰਨ ਵਾਲਾ ਨਹੀਂ ਹੈ। ਲੋਕਡਾਊਨ ਤੇ ਤਾਂ ਇਹਨੇ ਉਦੋਂ ਭਜਾਇਆ, ਹਜੇ ਵੀ ਨਹੀਂ ਟਲਦਾ ਇਹ।
ਤੂੰ ਥੋੜਾ ਜਵਾਕ ਗਾਲ ਵੇ ਸਾਰੇ ਏਰੀਆ ਦਾ ਸੁਣ ਪਹਿਲਾਂ।
ਚਲੋ ਕੋਈ ਨਹੀਂ, ਗੁੱਸੇ।
ਤੂੰ ਚਿੱਟਾ ਸੀਗਾ ਨਾ? ਇੱਕ ਮਿੰਟ ਰਵੀ, ਇੱਕ ਮਿੰਟ, ਹੱਥੋਂ ਪਾਈ ਨਹੀਂ ਹੋਣਾ ਰਵੀ, ਰੁਕ ਜਾ ਇੱਕ ਮਿੰਟ, ਇੱਕ ਮਿੰਟ, ਮੇਰੀ ਇੱਕ ਮਿੰਟ ਗੱਲ ਸੁਣ। ਤੇਰੇ ਕੋਲੋਂ ਨਿਕਲਿਆ ਨਾ ਰ- ਇੱਕ ਮਿੰਟ ਲਵਲੀਨ, ਓਏ ਇੱਕ ਮਿੰਟ ਲਵਲੀਨ, ਇੱਕ ਮਿੰਟ, ਤੇਰੇ ਕੋਲੋਂ ਕੀ ਨਿਕਲਿਆ ਆ?
ਮੇਰਾ ਵੀਰ ਐਗ ਬਿੱਟ ਮੇਰੇ ਕੋਲ।
ਨਹੀਂ, ਇੱਕ ਅੱਗ ਦੋ ਆ ਫੜਾ।
ਫੜੀਆਂ
ਆ ਰਵੀ ਨਾਲ ਪਿੰਡ ਲੈ ਕੇ ਚਲੋ। ਆਹ ਦੇਖੋ, ਇਹਦੇ ਕੋਲੋਂ ਆਹ ਸਮਾਨ ਨਿਕਲਿਆ ਦੀ ਤਲਾਸ਼ੀ ਦੌਰਾਨ ਇਹਦੇ ਕੋਲੋਂ। ਰਵੀ ਨਾਲ ਹੱਥੋਂ ਪਾਈ ਨਹੀਂ ਹੋਣਾ।
ਦੇਣ ਕਿਹਨੂੰ ਆਇਆ ਸੀ? ਕਿਹਨੂੰ ਦੇਣਾ ਆਇਆ ਸੀ?
ਕਿਹਨੂੰ ਦੇਣ? ਆਹ ਮੁੰਡੇ ਨੂੰ ਦੇਣ ਆਇਆ ਸੀਗਾ।
ਵੀ ਲਹਾਰੀਆਂ
ਕਿੱਥੇ ਦਾ?
ਮੁਬਾਰਕ ਪੜਦਾ ਯਾਰ।
ਤੈਨੂੰ ਦੇਣ ਆਇਆ ਸੀ?
ਤੇ ਜਾਂ ਤੂੰ ਤੈਨੂੰ ਹਾਕ ਮਾਰੀ ਨੇ ਸਾਡੇ ਸਾਹਮਣੇ।
ਮੈਂ ਤਾਂ ਕੰਮ ਨਹੀਂ ਕਰਦਾ।
ਲੈ ਲੈ, ਸਾਡੋ ਸਾਨੂੰ ਪਤਾ ਹੀ ਯਾਰ।
ਪਿੰਡਾ ਬਾਈ ਦਾ ਇਹਦਾ?
ਆ ਮੁਬਾਰਕ ਪਰੀ ਹੈ, ਮੁਬਾਰਕ ਪਰੀ ਪਿੰਡ ਆ ਇਹਦਾ।
ਪ੍ਰਧਾਨ ਜੀ ਉਹਦਾ ਤਾਂ ਲਹਾਰੀਆਂ, ਮੇਰਾ ਤਾਂ ਹਰੇਕ ਬੰਦਾ, ਮੈਂ ਤਾਂ ਹਰੇਕ ਨੂੰ ਜਾਣਦਾ ਇੱਥੇ ਹੰਬੋਵਾਲ ਸਾਰੇ ਬੰਦਿਆਂ ਨੂੰ।
ਨਹੀਂ।